ਹੁਸ਼ਿਆਰਪੁਰ ਤੋਂ ਅੱਸੀ ਕਿਲੋਮੀਟਰ ਦੂਰ ਲੱਭ ਗਿਆ ਮਹਾਭਾਰਤ ਕਾਲ ਦਾ ਜਿੰਦਾ ਸਬੂਤ। ਪਾਂਡਵਾਂ ਦੁਆਰਾ ਬਣਾਇਆ ਚੱਕਰ ਵਿਊ ਅੱਜ ਵੀ ਮੌਜੂਦ। ਚੱਕਰ ਵਿਊ ਤੇ ਨਹਾਉਣ ਨਾਲ ਹੁੰਦੀ ਹੈ ਸੰਤਾਨ ਸੁੱਖ ਦੀ ਪ੍ਰਾਪਤੀ।
ਬੜਾ ਪੁਰਾਣਾ ਹੈ ਚੱਕਰ ਵੀ ਹੈ। ਉਹ ਚੱਕਰ ਵੀ ਚ ਉਹ ਵੀ ਹੈ, ਬੜਾ ਗੁਣ ਹੈ। ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ ਨਾ, ਉਹਨਾਂ ਦੇ ਸਵੇਰੇ ਨਲਾਣੇ ਲਿਆਉਂਦੇ ਇੱਥੇ। ਹਾਂਜੀ, ਉਹਨਾਂ ਦੇ ਕੁੜੀ ਹੁੰਦੇ, ਮੁੰਡੂ ਹੁੰਦੇ। ਆਹ ਦੂਰ ਤੇ ਆਉਂਦੇ ਤਾਂ ਬੋਲਦੇ, ਤੁਸੀਂ ਜੰਗਲ ਚ ਕੁਤੂ ਬਸੇ ਹੋ? ਮੈਂ ਲਿਆ ਹਾਂਜੀ, ਤਾਂ ਸਵਰਗ ਹੀ ਹੈ।
ਅੱਜ ਅਸੀਂ ਦੇਖਣ ਆਏ ਸੀਗੇ ਤੁਹਾਨੂੰ ਪੱਠੇ ਕੁਤਰਦਿਆਂ ਨੂੰ।
कोई गुजरी छा छोड़ती ही फिर दीठा रह गया था।
ਪਰ ਬਰਸਾਤੀ ਦੇ ਦਿਨਾਂ ਵਿੱਚ ਜਿਹੜਾ ਹੈਗਾ ਪਾਣੀ ਕਾਫੀ ਉਛਾਲ ਲੈ ਜਾਂਦਾ ਤੇ ਫਿਰ ਇਹ ਜਿਹੜਾ ਹੈਗਾ ਚੱਕਰ ਵਿਊ ਤੇ ਉੱਪਰ ਵੀ ਮਤਲਬ ਪੂਰਾ ਇਹ ਭਰ ਜਾਂਦਾ ਰਾਉਂਡ ਜਿਹੜਾ ਹੈਗਾ। ਨਹੀਂ ਤੇ ਇਹ ਉੱਪਰ ਹੀ ਜਾਂਦਾ ਸੀ, ਚੱਕਰ ਵਿਊ ਦੇ ਵਿੱਚੋਂ ਨਿਕਲ ਕੇ ਜਾਂਦਾ ਸੀ।
ਜਾਂਦਾ ਹੁੰਦਾ ਸੀਗਾ।
ਹਾਂਜੀ, ਇਹ ਇਹ ਤਾਂ ਸਾਡੇ ਦੇਖਣੇ ਦੀ ਗੱਲ ਹੈ।
ਵੱਢਣੇ ਵਾਲਾ ਲੱਕੜੀ ਕੁਲਾੜੀ ਉਹਨਾਂ ਸ਼ਿਵਜੀ ਦੀ ਪਿੰਡੀ ਚ ਮਾਰਿਆ, ਪਿੰਡੀ ਫਟੀ ਗਈ ਥੀ, ਖੂਨ ਨਿਕਲਿਆ ਥਾ।
P B seven rider channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਰਾਮ ਰਾਮ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅਮਿਤਪਾਲ, ਤੁਹਾਡਾ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਪੰਜਾਬ ਦੇ ਹੁਸ਼ਿਆਰਪੁਰ ਤੋਂ ਅੱਸੀ ਕਿਲੋਮੀਟਰ ਦੂਰ ਹਿਮਾਚਲ ਦੀਆਂ ਖੂਬਸੂਰਤ ਆਬਾਦੀਆਂ ਦੇ ਵਿੱਚ ਵਸੇ ਪਿੰਡ ਵਿੱਚ ਲੈ ਕੇ ਜਾ ਰਹੇ ਹਾਂ, ਜਿੱਥੇ ਪੰਜ ਹਜ਼ਾਰ ਸਾਲ ਪਹਿਲਾਂ ਪਾਂਡਵਾਂ ਦੁਆਰਾ ਪੱਥਰ ਉੱਤੇ ਬਣਿਆ ਚੱਕਰ ਵਿਊ ਅੱਜ ਵੀ ਮੌਜੂਦ ਆ, ਜਿਹਦੇ ਬਾਰੇ ਸੁਣ ਕੇ ਹਰ ਕੋਈ ਹੈਰਾਨ ਹੋ ਜਾਏਗਾ, ਇਹ ਕਿਵੇਂ ਹੋ ਸਕਦਾ ਆ, ਸਿਰਫ ਪੰਜਾਬ ਦੇ ਹੁਸ਼ਿਆਰਪੁਰ ਤੋਂ ਅੱਸੀ ਕਿਲੋਮੀਟਰ ਦੂਰ ਇੰਨਾ ਪੁਰਾਣਾ ਇਤਿਹਾਸ ਲੁਕਿਆ ਹੋਇਆ ਆ। ਚਲੋ ਹੁਣ ਚੱਲਦੇ ਆ ਇਸ ਪਿੰਡ ਦੇ ਵਿੱਚ, ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਕਰਾਂਗੇ, ਹੋਰ ਵੀ ਜੋ ਇਤਿਹਾਸ ਲੁਕਿਆ ਹੋਇਆ ਆ ਉਹਦੇ ਬਾਰੇ ਜਾਣੂ ਤੁਹਾਨੂੰ ਕਰਵਾਵਾਂਗੇ। ਚਲੋ ਹੁਣ ਚੱਲਦੇ ਆ। ਹੁਣ ਅਸੀਂ ਰਾਜਨੌਨ ਪਿੰਡ ਵੱਲ ਨੂੰ ਚੱਲ ਪਏ ਆ। ਰਸਤੇ ਦੇ ਸੋਹਣੇ ਸੋਹਣੇ ਅਸੀਂ ਤੁਹਾਨੂੰ ਦ੍ਰਿਸ਼ ਦਿਖਾਲਦੇ ਜਾਣਾ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਲੋਕੇਸ਼ਨ ਦੱਸ ਦਿੰਦਾ ਇਸ ਪਿੰਡ ਦੀ। ਤੁਸੀਂ ਜਦੋਂ ਪੰਜਾਬ ਦੇ ਹੁਸ਼ਿਆਰਪੁਰ ਤੋਂ ਮਾਤਾ ਚਿੰਤਪੁਰਨੀ ਰੋਡ ਤੇ ਜਾਂਦੇ ਆ, ਰਸਤੇ ਦੇ ਵਿੱਚ ਮੁਬਾਰਕਪੁਰ ਆਉਂਦਾ ਆ। ਮੁਬਾਰਕਪੁਰ ਤੋਂ ਤੁਸੀਂ ਅੰਬ ਚੱਲ ਜਾਣਾ ਆ। ਅੰਬ ਤੋਂ ਅੱਗੇ ਨਦੌਨ ਰੋਡ ਤੋਂ ਚਾਲੀ ਕਿਲੋਮੀਟਰ ਇਹ ਪਿੰਡ ਪੈ ਜਾਂਦਾ ਆ। ਤੁਸੀਂ ਕਿਸੇ ਨੂੰ ਵੀ ਰਾਜਨੌਨ ਪੁੱਛ ਕੇ ਇੱਥੇ ਆਸਾਨੀ ਨਾਲ ਪਹੁੰਚ ਜਾਓਗੇ। ਰਸਤੇ ਵਿੱਚ ਸੋਹਣੇ ਸੋਹਣੇ ਕੁਦਰਤੀ ਦ੍ਰਿਸ਼ ਤੁਸੀਂ ਦੇਖ ਸਕਦੇ ਹੋ। ਕਿੰਨਾ ਸ਼ਾਂਤ ਤੇ ਮਨਮੋਹਕ ਮਾਹੌਲ, ਜਿਸ ਦੀ ਸ਼ੋਭਾ ਵਧਾਉਂਦੇ ਰੁੱਖ ਅਤੇ ਚਲਦੀਆਂ ਠੰਡੀਆਂ ਹਵਾਵਾਂ। ਜਿਵੇਂ ਜਿਵੇਂ ਅਸੀਂ ਅੱਗੇ ਵੱਧ ਰਹੇ ਹਾਂ, ਰਸਤਾ ਤੰਗ ਹੁੰਦਾ ਜਾ ਰਿਹਾ ਆ। ਤੁਸੀਂ ਦੇਖ ਸਕਦੇ ਹੋ ਸਿੰਗਲ ਰਸਤਾ ਜਿੱਥੇ ਅਸੀਂ ਜਾ ਰਹੇ ਹਾਂ। ਹੁਣ ਅਸੀਂ ਰਾਜਨੌਨ ਪਿੰਡ ਵਿੱਚ ਪਹੁੰਚ ਗਏ ਹਾਂ। ਵੇਖੋ ਆਸ-ਪਾਸ ਦੇ ਕੁਦਰਤੀ ਨਜ਼ਾਰੇ।
ਹੁਣ ਅਸੀਂ ਗੱਡੀ ਸਾਈਡ ਤੇ ਲਗਾ ਦਿੱਤੀ ਆ, ਕਿਉਂਕਿ ਸਾਨੂੰ ਪੰਜ ਹਜ਼ਾਰ ਸਾਲ ਪੁਰਾਣਾ ਪਾਂਡਵਾਂ ਦੁਆਰਾ ਬਣਾਇਆ ਚੱਕਰਵਿਊ ਤੱਕ ਪਹੁੰਚਣ ਲਈ ਪਹਿਲਾਂ ਪੈਦਲ ਤੁਰ ਕੇ ਪਹਾੜੀ ਦੇ ਥੱਲੇ ਵਸੇ ਪਿੰਡ ਤੱਕ ਪਹੁੰਚਣਾ ਪੈਣਾ ਆ। ਫਿਰ ਉੱਥੇ ਦੇ ਲੋਕਾਂ ਨਾਲ ਗੱਲਬਾਤ ਕਰਕੇ ਪੂਰੀ ਡਿਟੇਲ 'ਚ ਚੱਕਰਵਿਊ ਬਾਰੇ ਜਾਣ ਕੇ ਉਹਨਾਂ ਦੀ ਮਦਦ ਨਾਲ ਚੱਕਰਵਿਊ ਤੱਕ ਪਹੁੰਚਾਂਗੇ। ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਹਾਂਜੀ।
ਅਸੀਂ ਪਿੰਡ ਦੇ ਵਿੱਚ ਪਹੁੰਚ ਗਏ ਆ। ਨਮਸਤੇ ਜੀ। ਤੇ ਸਾਨੂੰ ਦੱਸਿਓ ਜੀ, ਅਸੀਂ ਆਏ ਸੀਗੇ ਹੁਸ਼ਿਆਰਪੁਰ ਤੋਂ।
ਅੱਛਾ ਜੀ।
ਹਾਂਜੀ, ਤੇ ਪਤਾ ਲੱਗਾ ਸੀ ਸਾਨੂੰ ਕਿ ਪੰਜ ਹਜ਼ਾਰ ਸਾਲ ਪਹਿਲਾਂ ਪਾਂਡਵਾਂ ਨੇ ਇਸ ਪਿੰਡ ਵਿੱਚ ਆ ਕੇ ਚੱਕਰਵਿਊ ਦੀ ਪੱਥਰ ਦੇ ਉੱਤੇ ਰਚਨਾ ਕੀਤੀ ਸੀਗੀ।
ਹਾਂਜੀ।
ਤੇ ਉਹ ਚੱਕਰਵਿਊ ਅੱਜ ਵੀ ਹੈਗਾ ਆ ਦੇਖਣ ਨੂੰ।
ਹਾਂਜੀ।
ਤੇ ਬਾਕੀ ਹੋਰ ਵੀ ਜੋ ਇਤਿਹਾਸ ਲੁਕਿਆ ਹੋਇਆ ਆ ਇੱਥੇ ਤੇ ਪੰਜ ਹਜ਼ਾਰ ਸਾਲ ਪਹਿਲਾਂ ਦਾ, ਉਹ ਸਾਰਾ ਦੱਸੋ ਸਾਡੇ ਦਰਸ਼ਕਾਂ ਨੂੰ।
ਹਾਂਜੀ। ਹਾਂਜੀ, ਇਹ ਪਾਂਡਵ ਬਨਵਾਸ ਦੇ ਟਾਈਮ ਆਏ ਨਾ, ਇੱਥੇ ਇੱਕ ਹੀ ਰਾਤ ਬਿਤਾਏ।
ਅੱਛਾ ਜੀ,
ਇੱਕ ਰਾਤ ਦੇ ਵਿੱਚ ਇਤਨਾ ਵੱਡਾ ਮੰਦਿਰ ਬਣਾਇਆ।
ਠੀਕ ਹੈ ਜੀ।
ਹਾਂਜੀ। ਦੂਸਰੇ ਦਿਨ ਫਿਰ ਉਹ ਬੋਲਦੇ ਨਾ ਗੁਜਰੀਏ ਛਾਂ ਲੱਸੀ ਛੋਲਨੇ ਲਾਇਆ ਨਾ, ਫਿਰ ਪਾਂਡਵ ਚਲੇ ਗਏ। ਇੱਕ ਹੀ ਰਾਤ ਦੇ ਵਿੱਚ ਹੀ ਹੈ ਉਧਰ ਬਣਾਇਆ। ਸ਼ਿਵ ਜੀ ਦੀ ਪਿੰਡੀ ਦੇਖੀ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਹਾਂਜੀ, वहाँ पर भी बोले वो रहंदे थे ना, कोई आए थे इधर, अपना घोड़ा रखे था उन्हें।
ਠੀਕ ਹੈ ਜੀ,
फिर उन्होंने मृग खाधा, मृग जानते शहर खाई लिया।
ਠੀਕ ਹੈ ਜੀ।
फिर वो तीर वो होंदा ना बढ़ने वाला लकड़ी कुल्हाड़ी, उन्हें शिव जी दी पिंडी च मारिया, पिंडी फटी गई थी, खून निकलिया था। इस करी ने इधर राज नौ उन्हां दा नां है बनखंडेश्वर महादेव है, खंडेश्वर है।
ਅੱਛਾ ਜੀ। ਮਹਾਦੇਵ, ਓਕੇ ਓਕੇ,
उस मूर्ति ਉਹ ਪਿੰਡੀ ਨਹੀਂ ਹੈ ਸ਼ਿਵ ਜੀ ਦੀ ਪਿੰਡੀ, ਸ਼ਿਵਲਿੰਗ, ਉਹਨਾਂ ਨੇ ਨਹੀਂ ਕੋਈ ਉਹ ਕਰਾਈ ਸਕਦੇ।
ਠੀਕ ਹੈ, ਠੀਕ ਹੈ। ਹੂੰ ਹੂੰ।
ਹਾਂਜੀ, ਉਹ ਬਨਖੰਡੇਸ਼ਵਰ ਤਾਂ ਪਿਆ ਨਾਮ।
ਤਾਂ ਤਾਂ ਨਾ ਪਿਆ। ਹਾਂਜੀ।
ਹਾਂਜੀ, ਪਾਂਡਵਾਂ ਦੇ ਟਾਈਮ ਦਾ ਬੜਾ ਪੁਰਾਣਾ ਹੈ ਚੱਕਰ ਵੀ ਹੈ।
ਠੀਕ ਹੈ ਜੀ, ਠੀਕ ਹੈ ਜੀ,
ਬਹੁਤ ਅੱਛੇ ਅੱਛੇ ਬੜੇ ਦੂਰ ਦੂਰ ਤੇ ਲੋਕ ਆਉਂਦੇ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਉਹ ਚੱਕਰ ਵਿੱਚ ਉਹ ਵੀ ਹੈ, ਬੜਾ ਗੁਣ ਹੈ, ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ ਨਾ, ਉਹਨਾਂ ਦੇ ਸਵੇਰੇ ਨਲਾਣੇ ਲਿਆਉਂਦੇ ਇੱਥੇ।
ਓਕੇ, ਠੀਕ ਹੈ।
ਹਾਂਜੀ, ਉਹਨਾਂ ਦੇ ਕੁੜੀ ਹੁੰਦੇ, ਮੁੰਡੂ ਹੁੰਦੇ, ਬੜਾ ਅੱਛਾ ਜੱਗ ਹੁੰਦਾ।
ਹੂੰ ਹੂੰ
ਸਾਲੇ 'ਚ ਤਿੰਨ ਚਾਰ ਭੰਡਾਰੇ ਹੁੰਦੇ।
ਹੂੰ ਹੂੰ।
ਹਾਂਜੀ, ਬੜਾ ਅੱਛਾ ਹੈ। ਹਾਂਜੀ, ਤੇ ਇੱਥੇ ਰਹਿੰਦੇ ਸਵਰਗ ਹੀ ਲੱਗਦਾ ਜੀ।
ਠੀਕ ਹੈ ਜੀ। ਸਵਰਗ ਹੀ ਲੱਗਦਾ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਾਂਜੀ ਹਾਂਜੀ।
ਸਾਨੂੰ ਤਾਂ ਵੈਸੇ ਵੀ ਪਿੰਡ ਵੀ ਮਤਲਬ ਸਵਰਗ ਹੀ ਲੱਗਿਆ ਜੀ, ਬਿਲਕੁਲ ਉੱਪਰੋਂ ਦਿਖਦਾ ਮੰਦਰ ਦੇ ਥੱਲੇ ਹੈ ਨਾ ਜੀ।
ਹਾਂਜੀ ਹਾਂਜੀ, ਉਹ ਆਹੇ ਦੂਰ ਤੇ ਆਉਂਦੇ ਤਾਂ ਬੋਲਦੇ ਤੁਸੀਂ ਜੰਗਲ ਚ ਕੁਤੂ ਬਸੇ ਹੋ? ਮੈਂ ਲਿਆ ਹਾਂਜੀ, ਤਾਂ ਸਵਰਗ ਹੀ ਹੈ।
ਪਰ ਸਹੀ ਗੱਲ ਹੈ, ਸਵਰਗ ਆ।
ਹਾਂਜੀ
ਤੇ ਕੋਲ ਇੰਨੀ ਚਮਤਕਾਰੀ, ਇੰਨੀ ਮਤਲਬ ਧਾਰਮਿਕ ਜਗ੍ਹਾ ਹੈ ਜੀ ਕੋਲ ਨਾ।
ਹਾਂਜੀ, ਬੜੀ ਸ਼ਾਂਤੀ ਹੈ। ਘਰੇ ਵਿੱਚ ਵੀ ਕੁਝ ਕਲੇਸ਼ ਹੋਏ ਤਾਂ ਆਹੇ ਮੰਦਰ ਚਲੇ ਜਾਂਦੇ, ਬੜੀ ਸ਼ਾਂਤੀ ਆਉਂਦੀ। ਹਾਂਜੀ
ਸਾਰੀ ਸ਼ਾਂਤੀ। ਚੱਕਰਵਿਊ ਪੰਜ ਹਜ਼ਾਰ ਸਾਲ ਪਹਿਲਾਂ ਬਣਿਆ ਸੀਗਾ, ਇਹ ਉਹ ਚੱਕਰਵਿਊ ਉਸ ਟਾਈਮ ਦਾ ਹੈ।
ਹਾਂਜੀ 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 ਹਾਂਜੀ।
ਅੱਛਾ, ਪਹਿਲਾਂ ਤੁਸੀਂ ਤਾਂ ਦੇਖਿਆ ਹੋਣਾ ਪਹਿਲਾਂ ਕਿਸ ਤਰ੍ਹਾਂ ਦਾ ਸੀ, ਹੁਣ ਤਾਂ ਥੋੜਾ ਜਿਹਾ ਇਹਨਾਂ ਨੇ ਮਤਲਬ ਇੱਕ।
ਬਣਾਏ ਹੈ ਨਾ, ਪਹਿਲੇ ਟੁੱਟੇ ਥੇ ਨਾ, ਫਿਰ ਇਹ ਬਣਾਏ, ਸੀਮਿੰਟ ਨੇ ਬਣਾਏ।
ਅੱਛਾ ਜੀ।
ਪਹਿਲੇ ਤਾਂ ਇਹ ਪੱਥਰ ਦਾ ਹੈ ਨਾ।
ਅੱਛਾ ਅੱਛਾ, ਮਤਲਬ ਪੱਥਰ ਦੇ ਉੱਤੇ ਪਹਿਲਾਂ ਪੱਥਰ ਦਾ ਬਣਿਆ ਹੋਇਆ ਸੀ।
ਹਾਂਜੀ, ਪੱਥਰ ਦਾ। ਹੁਣ ਫਿਰ ਕਿਤਨੇ ਸਾਲ ਪੁਰਾਣਾ ਹੋ ਗਿਆ।
ਹੂੰ
ਫਿਰ ਹੁਣ ਧੀਰੇ ਧੀਰੇ ਆਵਾ ਦੇ ਜਾ ਦੇਖਾ ਦੇ, ਫਿਰ ਦੁਬਾਰਾ ਬਣਾਏ ਮਿਸਤਰੀ ਪਾਣੀ।
ਤੇ ਜਿਹੜਾ ਨੌਨ ਆ ਜੀ, ਉਹ ਪਾਣੀ ਕਿੱਥੋਂ ਆਉਂਦਾ ਆ ਨੌਨ ਦਾ?
ਉਹ ਵਿੱਚ ਕੁੜਦਾ ਜੀ।
ਅੱਛਾ, ਆਪਣੇ ਆਪ ਥੱਲੇ ਨਿਕਲਦਾ ਆ?
ਹਾਂਜੀ, ਹਾਂਜੀ ਹਾਂਜੀ ਹਾਂ, ਬਹੁਤ ਪਾਣੀ ਹੈ ਇੱਥੇ।
ਜਿੱਦਾਂ ਬੋ- ਬੋਲੀ ਟਾਈਪ ਹੁੰਦਾ ਆ? ਠੀਕ ਹੈ, ਚਲੋ ਠੀਕ ਹੈ ਜੀ। ਨਮਸਤੇ ਜੀ। ਇਹ ਕਿੱਧਰ ਦੀ ਆ ਹੋਣਾ ਜੀ ਇੱਧਰ? ਹਾਂਜੀ, ਨਹੀਂ ਕੋਈ ਨਹੀਂ, ਕਰੋ ਕਰੋ, ਅਸੀਂ ਵੇਟ ਕਰ ਲੈਣੀ ਕੋਈ। ਨਮਸਤੇ ਜੀ। ਹੋਰ ਸਭ ਵਧੀਆ ਜੀ?
ਹਾਂਜੀ।
ਨਹੀਂ ਕੋਈ, ਅਸੀਂ ਹੁਸ਼ਿਆਰਪੁਰ ਤੋਂ, ਪੰਜਾਬ ਤੋਂ। ਤੇ ਤੁਹਾਨੂੰ ਤਾਂ ਇਤਿਹਾਸ ਪਤਾ ਹੋਣਾ ਜੀ ਮੰਦਿਰ ਦਾ?
ਹਾਂਜੀ।
ਮੰਦਿਰ ਦਾ ਇਤਿਹਾਸ।
ਆਹ ਗਾਲ ਗਾਲ ਜਿਹੜੀ ਜਾਣਦੀਆਂ ਹਾਰੀ ਬੜਕੋ ਜਾਣਦੇ ਹੋਣੇ ਨਾ।
ਆ ਚਲੋ ਕੋਈ ਨੀ। ਅਸੀਂ ਪਿੰਡ ਦੇ ਵਿੱਚ ਹੋਰ ਘਰ ਆਏ ਆ। ਨਮਸਤੇ ਜੀ।
ਨਮਸਤੇ।
ਤੇ ਅਸੀਂ ਪਿੱਛੇ ਵੀ ਪੁੱਛ ਕੇ ਆਏ ਹਾਂ ਜੀ, ਤੇ ਮੰਦਿਰ ਦਾ ਬਹੁਤ ਪੁਰਾਣਾ ਇਤਿਹਾਸ ਆ।
ਹਾਂਜੀ।
ਹਨਾ ਜੀ, ਤੇ ਜਿਹੜਾ ਇੱਕ ਤਰ੍ਹਾਂ ਲੁਕਿਆ ਹੋਇਆ ਆ, ਤੇ ਉਹਦੇ ਬਾਰੇ ਤੁਸੀਂ ਥੋੜਾ ਦੱਸੋ, ਤੁਹਾਨੂੰ ਮਤਲਬ ਜੋ ਮੰਦਿਰ ਬਾਰੇ ਪਤਾ ਆ, ਜਿੱਦਾਂ ਚੱਕਰ ਵਿਊ ਬਣਿਆ ਹੋਇਆ ਹੈ ਜੀ।
ਹਾਂਜੀ। ਇਹਨਾਂ ਦੱਸਣਾ, ਹਾਂਜੀ, ਆਹ ਤੋਂ ਵੱਧ ਦੇ।
ਅੱਛਾ, ਨਹੀਂ ਇਹਨਾਂ ਨੂੰ, ਹਾਂਜੀ।
ਹਾਂਜੀ।
ਨਮਸਤੇ ਜੀ।
ਨਮਸਤੇ ਜੀ, ਨਮਸਤੇ।
ਹਾਂਜੀ।
ਤੇ ਹਾਂਜੀ, ਬੈਠੋ ਜੀ, ਬੈਠੋ। ਦੱਸੋ ਜੀ, ਇਹ ਪੰਜ ਹਜ਼ਾਰ ਸਾਲ ਪੁਰਾਣਾ ਜੋ ਸਾਨੂੰ ਪਤਾ ਲੱਗਾ ਚੱਕਰ ਵਿਊ ਜਿਹੜਾ ਪੱਥਰ ਦੇ ਉੱਤੇ ਬਣਿਆ ਹੋਇਆ ਹੈ ਨਾ ਜੀ?
ਹਾਂਜੀ, ਹਾਂਜੀ।
ਤੇ ਤੁਹਾਨੂੰ ਤਾਂ ਪਤਾ ਹੋਣਾ, ਪਹਿਲਾਂ ਇਹ ਉਹ ਮਤਲਬ ਪੱਥਰ ਦੇ ਉੱਤੇ ਨੈਚੁਰਲ ਬਣਿਆ ਸੀਗਾ, ਹੁਣ ਇਹਦੀ ਰਿਪੇਅਰ ਹੋ ਗਈ ਹੈ।
ਹਾਂ, ਇਹ ਪਹਿਲੇ ਜਿਹੜੇ ਸੀਗੇ ਪੱਥਰ ਦੇ ਉੱਤੇ ਉੱਤੇ ਸੀਗਾ ਬਣਿਆ ਹੋਇਆ।
ਠੀਕ ਹੈ।
ਤੇ ਫਿਰ ਇਹ ਕੁਝ ਟੁੱਟ ਫੁੱਟ ਗਿਆ ਸੀ।
ਠੀਕ ਹੈ।
ਕੋਈ ਪੇੜ ਪੌਦੇ ਜੰਮ ਗਏ ਤੇ ਉਹਦੇ ਨਾਲ ਖੰਡਿਤ ਹੋ ਗਿਆ ਸੀ।
ਹੂੰ
ਤੇ ਇਹਨੂੰ ਜਿਹੜਾ ਹੈ ਫਿਰ ਮਤਲਬ ਦੁਬਾਰਾ ਰਿਪੇਅਰ ਕਰਕੇ ਤੇ ਤਿਆਰ ਕੀਤਾ ਗਿਆ। ਹਾਂਜੀ।
ਤੁਸੀਂ ਪਹਿਲਾਂ ਕਦੋਂ ਦੇਖਿਆ ਸੀ ਇਹ? ਸਭ ਤੋਂ ਪਹਿਲਾਂ ਕਦੋਂ, ਕਿੰਨੇ ਸਾਲ ਪਹਿਲਾਂ ਦੇਖਿਆ ਸੀ?
ਅਸੀਂ ਉੱਨੀ ਸੌ ਪੈਂਹਠ ਤੋਂ।
ਅੱਛਾ, ਉਦੋਂ ਨੈਚੁਰਲ ਸੀਗਾ ਇਹਨੂੰ ਬਿਲਕੁਲ?
ਨਹੀਂ, ਉਦੋਂ ਤੋਂ ਵੇਲੇ ਵੀ ਥੋੜਾ ਬਹੁਤ ਟੁੱਟਿਆ ਸੀ, ਫਟ ਗਿਆ ਸੀ ਇਹ।
ਮਤਲਬ ਹੈਗਾ ਪਹਿਲਾਂ ਹੀ ਬਣਿਆ ਹੋਇਆ ਸੀਗਾ? ਪਹਿਲਾਂ?
ਹਾਂ, ਬਣਿਆ ਸੀਗਾ ਪਹਿਲੇ ਦਾ ਹੀ, ਪਹਿਲੇ ਦਾ ਹੀ ਬਣਿਆ ਸੀ।
ਠੀਕ ਹੈ, ਠੀਕ ਹੈ ਜੀ।
ਤੇ ਇਹਦੇ ਉੱਪਰ ਜਿਹੜਾ ਅਹ, ਕੀ ਨਾ ਪਿੱਪਲ ਹੈਗਾ।
ਹਾਂਜੀ।
ਪਿੱਪਲ ਦੇ ਥੱਲੇ ਜਿਹੜੀ ਮੂਰਤੀ ਹੈਗੀ, ਉਹ ਹੈਗੀ ਪਿੰਡੀ ਸ਼ਿਵ ਜੀ ਦੀ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਇਹ ਬਨਖੰਡੀ ਸ਼ਿਵ ਜੀ 'ਚ ਰਹਿੰਦੇ ਸੀ ਇੱਥੇ।
ਠੀਕ ਹੈ ਜੀ।
ਤੇ ਪਤਾ ਨਹੀਂ ਕਿਸੇ ਟਾਈਮ 'ਚ ਆਏ ਹੋਣੇ ਇੱਥੇ।
ਸਮਝ ਗਿਆ।
ਹੈ ਜੀ, ਤੇ ਇਹਦੀ ਮੰਨਤ ਉੱਥੇ ਚੱਲਦੀ ਹੈ।
ਠੀਕ ਹੈ ਜੀ।
ਗੰਗਾ ਮਈਆ ਦਾ ਤਾਂ ਇਹ ਹੈਗਾ ਜੀ ਕਿ ਜਿਹੜਾ ਜੇ ਇਹ ਨਹਾਉਣ ਹੈਗਾ ਤੇ ਇਹ ਪਾਣੀ ਖਰਾਬ ਨਹੀਂ ਹੁੰਦਾ।
ਹਾਂਜੀ ਹੂੰ ਕਦੀ ਖਰਾਬ ਨਹੀਂ ਹੁੰਦਾ ਹੈ ਜੀ, ਠੀਕ ਹੈ।
ਨਾ। ਇਹਦੇ ਚ ਜੀਵ ਨਹੀਂ ਪੈਂਦਾ।
ਜੀ ਜੀ
ਤੇ ਲੋਕੀ ਦੂਰ ਦੂਰ ਤੋਂ ਭਰ ਕੇ ਲੈ ਜਾਂਦੇ ਇੱਥੇ ਤੇ ਪਾਣੀ ਨੂੰ।
ਤੇ ਜਿਹੜਾ ਚੱਕਰ ਵੀ ਬਣਿਆ ਜੀ, ਪਾਣੀ ਕਹਿੰਦੇ ਬਰਸਾਤੀ ਪਾਣੀ ਉੱਚੋਂ ਕ੍ਰੋਸ ਹੋ ਕੇ ਨਿਕਲਦਾ ਜੀ ਅੱਗੇ।
ਦੇਖੋ ਜੀ, ਗੱਲ ਇਦਾਂ ਹੈਗੀ ਹੈ ਕਿ ਇਹ ਜਦ ਆਈ ਪੀ ਐਚ ਨੇ ਲਿਆ ਨਹਾਉਣ, ਤੇ ਇਹਨਾਂ ਨੇ ਕਰਾਈ ਇਹਦੀ ਕੁਝ ਰਿਪੇਅਰਿੰਗ,
ਹਾਂਜੀ ਹਾਂਜੀ। ਅੱਛਾ ਜੀ। ਹੂੰ ਹੂੰ
ਵਿੱਚ ਵੜ ਕੇ ਇਹਨੂੰ ਮਤਲਬ ਸਾਫ਼ ਕੀਤਾ, ਫਿਰ ਇਹਨਾਂ ਨੇ ਉੱਪਰਾਂ ਛੱਤਾਂ ਪਾਤੀਆਂ ਤੇ ਇਹ ਪਾਣੀ ਜਿਹੜਾ ਸੀ ਉਹ ਥੱਲੇ ਉਤਰ ਗਿਆ।
ਹੂੰ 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 ਉੱਥੇ ਗਿਆ, ਠੀਕ ਹੈ।
ਨਹੀਂ ਤੇ ਇਹ ਉੱਪਰ ਹੀ ਜਾਂਦਾ ਸੀ, ਚੱਕਰ ਵਿਊ ਦੇ ਵਿੱਚੋਂ ਨਿਕਲ ਕੇ ਜਾਂਦਾ ਸੀ।
ਜਾਂਦਾ ਹੁੰਦਾ ਸੀਗਾ ਜੀ।
ਹਾਂਜੀ, ਇਹ ਇਹ ਤਾਂ ਸਾਡੇ ਦੇਖਣੇ ਦੀ ਗੱਲ ਹੈ।
ਬਰਸਾਤੀ ਤਾਂ ਜਾਂਦਾ ਹੀ ਹੈ।
ਪਰ ਬਰਸਾਤੀ ਦੇ ਦਿਨਾਂ ਵਿੱਚ ਜਿਹੜਾ ਹੈਗਾ ਪਾਣੀ ਕਾਫੀ ਉਛਾਲ ਲੈ ਜਾਂਦਾ ਤੇ ਫਿਰ ਇਹ ਜਿਹੜਾ ਹੈਗਾ ਚੱਕਰ ਵਿਊ ਤੇ ਉੱਪਰ ਵੀ ਮਤਲਬ ਪੂਰਾ ਇਹ ਭਰ ਜਾਂਦਾ ਰਾਉਂਡ ਜਿਹੜਾ ਹੈਗਾ।
ਤੇ ਬਾਕੀ ਜੀ ਸਾਨੂੰ ਹੋਰ ਪਤਾ ਲੱਗਾ ਆਪਣੇ ਕਹਿੰਦੇ ਕਿ ਇੱਥੇ ਮਤਲਬ ਜਿਨ੍ਹਾਂ ਦੇ ਔਲਾਦਾਂ ਨਹੀਂ ਹੁੰਦੀਆਂ ਉਹ ਵੀ ਨਹਾਉਣ ਆਉਂਦੇ, ਇਦਾਂ ਦਾ ਕੁਝ?
ਇਹ ਚੱਕਰ ਵਿਊ ਤੇ ਨਹਾਉਂਦੇ ਆ।
ਅੱਛਾ, ਚੱਕਰ ਵੀ ਤੇ ਆ ਕੇ ਨਹਾਉਂਦੇ ਆ।
ਨਹਾਉਂਦੇ ਆ।
ਠੀਕ ਆ, ਤੇ ਨਹਾਉਣ ਦੇ ਨਾਲ ਜਿਨ੍ਹਾਂ ਦੇ
ਇੱਥੇ ਧੂਪ ਟਿੱਕਾ ਮਤਲਬ ਰੋਟ ਵਗੈਰਾ ਚੜਾਉਂਦੇ ਆ।
ਅੱਛਾ ਜੀ।
ਤੇ ਮਤਲਬ ਇੱਥੇ ਆ ਜਿਹੜੀ ਔਲਾਦ ਨਹੀਂ ਹੁੰਦੀ ਹੈ, ਇਹ ਇਹਨੂੰ ਤੇ ਕੀ ਨਾ ਉੱਪਰ ਸ਼ਿਵ ਜੀ ਨੂੰ।
ਅੱਛਾ ਜੀ।
ਹਾਂ, ਹਾਂ, ਔਲਾਦਾਂ ਹੁੰਦੀਆਂ।
ਤੇ ਉਹਨਾਂ ਦੇ ਔਲਾਦਾਂ ਹੋ ਜਾਂਦੀਆਂ ਜੀ। ਦੇਖ ਲਓ ਜੀ ਨਾ ਜੀ, ਇਹ ਵੀ ਇੱਕ ਚਮਤਕਾਰ ਆ।
ਹਾਂ। ਚਮਤਕਾਰ।
ਦੁਨੀਆ ਬਹੁਤ ਆਉਂਦੀ ਹੋਣੀ ਇਸ ਅੱਛਾ ਜੀ।
ਬਹੁਤ ਹਾਂ, ਬਹੁਤ ਆਉਂਦੇ ਇੱਥੇ। ਇੱਥੇ ਪਿੰਡ ਦਾ ਇੱਕ ਮੁੰਡਾ ਹੈਗਾ ਤੇ ਉਹਨਾਂ ਨੇ ਪਸ਼ੂ ਚਰਾਉਂਦੇ ਆਏ, ਉਹਨੇ ਬੋਲਿਆ ਯਾਰ ਇਹਨੂੰ ਸਾਫ਼ ਕਰ ਦਿੰਦੇ ਆ, ਤੇ ਉਹਨੇ ਕਿਤੇ ਕੁਲਹਾੜਾ ਮਾਰਿਆ, ਉਹ ਬੂਟਾ ਕੱਟ ਕੇ ਤੇ ਪਿੰਡੀ 'ਚ ਲੱਗ ਗਿਆ।
ਅੱਛਾ ਜੀ।
ਜਦ ਪਿੰਡੀ 'ਚ ਲੱਗਿਆ ਤੇ ਉਸ ਪਿੰਡੀ ਤੋਂ ਖੂਨ ਨਿਕਲਿਆ।
ਠੀਕ ਹੈ ਜੀ।
ਪਿੰਡੀ ਵਿੱਚੋਂ ਖੂਨ ਨਿਕਲਿਆ।
ਅੱਛਾ ਜੀ।
ਨਾਲੇ ਉਹ ਆਇਆ ਤੇ ਉਹਨੇ ਮੁੰਡੇ ਨੂੰ ਡੱਕਤਾ।
ਓਹੋ।
ਮੁੰਡਾ ਰ- ਬੋਲਿਆ ਜਰ- ਚਲਾਇਆ ਹੋਣਾ ਜ਼ੋਰ ਨਾਲ, ਤੇ ਪਾਰਲੇ ਪਾਸੇ ਜਿਹੜੇ ਖੇਤ ਹੈਗੇ ਆ, ਉਹਨਾਂ ਵਿੱਚ ਉਹਦੇ ਮਾਂ ਪਿਓ ਲੱਗੇ ਸੀ ਗੁਡਾਈ ਕਰਨ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਉਹ ਦੌੜੇ ਉੱਥੋਂ ਤੋਂ ਤੇ ਉਹਨਾਂ ਨੇ ਹੱਥ ਤੇ ਫੜ ਕੇ ਤਾਂ ਤਾਂ ਉੱਧਰ ਨੂੰ ਮਤਲਬ ਉਠਾਇਆ ਉਹਨੂੰ।
ਅੱਛਾ ਜੀ।
ਫਿਰ ਉਹ ਉੱਥੇ ਲੀਕਾਂ ਨਾਕਾਂ ਕੱਢੀਆਂ ਨੱਕ ਨਾਲ ਵੀ ਗਲਤੀ ਹੋ ਗਈ, ਬੱਚਾ ਹੈਗਾ ਹੈ ਜੀ, ਤੇ ਫਿਰ ਤਦ ਉਹ ਛ- ਛੱਡਿਆ ਮਤਲਬ।
ਚਲੋ, ਕਾਫੀ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ ਜੀ।
ਬਹੁਤ ਬਹੁਤ ਧੰਨਵਾਦ ਜੀ, ਬੈਠੋ,
ਚਾਹ ਪੀ ਕੇ ਆਏ ਜੀ, ਪਿੱਛੇ ਉਹਨਾਂ ਧੱਕੇ ਨਾਲ ਪਿਲਾਤੀ। ਨਹੀਂ ਨਹੀਂ, ਚਾਹ ਪੀ ਲਈ ਜੀ, ਚਾਹ ਪੀ ਲਈ। ਬਹੁਤ ਤੁਸੀਂ ਪੁੱਛਿਆ ਇੰਨਾ ਹੀ ਬਹੁਤ ਬਹੁਤ ਧੰਨਵਾਦ ਆ ਜੀ। ਅਸੀਂ ਦੇਖਣ ਆਏ ਸੀਗੇ ਤੁਹਾਨੂੰ ਪੱਠੇ ਕੁੱਤਰਦਿਆਂ ਨੂੰ। ਸਾਨੂੰ ਪਿੰਡ ਦੇ ਵਿੱਚ ਹੋਰ ਬਜ਼ੁਰਗ ਮਿਲੇ ਆ, ਇਹਨਾਂ ਤੋਂ ਵੀ ਪੁੱਛਦੇ ਆ ਇੱਥੇ ਦਾ ਇਤਿਹਾਸ। ਨਮਸਤੇ ਜੀ।
ਨਮਸਤੇ ਜੀ, ਨਮਸਤੇ।
ਤੇ ਅਸੀਂ ਪਿੰਡ ਦੇ ਵਿੱਚ ਪਹਿਲਾਂ ਵੀ ਪੁੱਛ ਕੇ ਆਏ ਆ ਜੀ ਮੰਦਰ ਦਾ ਇਤਿਹਾਸ, ਕਿਉਂਕਿ ਬਹੁਤ ਪੁਰਾਣਾ ਇਤਿਹਾਸ ਆ ਜੀ।
ਅੱਛਾ। ਪੁਰਾਣਾ ਹੈ।
ਤੇ ਜਿਹਨੂੰ ਸੁਣ ਕੇ ਹਰ ਕੋਈ ਹੈਰਾਨ ਹੋ ਜਾਏਗਾ, ਜਿਹਦਾ ਚੱਕਰ ਵਿਊ ਆ ਪਾਂਡਵਾਂ ਦੇ ਟਾਈਮ ਦਾ, ਜਿਹੜਾ ਅੱਜ ਵੀ ਇਸ ਪਿੰਡ ਵਿੱਚ ਮੌਜੂਦ ਆ ਜੀ।
ਹਾਂਜੀ, ਹਾਂਜੀ। ਬਿਲਕੁਲ।
ਤੇ ਸਾਨੂੰ ਦੱਸੋ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਇਹਦੇ ਬਾਰੇ।
ਇਹਦੇ ਬਾਰੇ ਕੀ ਦੱਸਣਾ ਜੀ ਅਸੀਂ ਤੇ ਪਹਿਲੇ ਜਿਹੜੇ ਬਜ਼ੁਰਗ ਬੋਲਦੇ ਆ ਨਾ, ਉਹ ਬੋਲਦੇ ਪ- ਬਹੁਤ ਪੁਰਾਣਾ ਹੈ ਤੇ ਪਾਂਡਵਾਂ ਦੇ ਬਾਰੇ ਦਾ ਹੈ।
ਹਾਂਜੀ ਹਾਂਜੀ। ਹੂੰ।
ਕੋਈ ਗੁਜਰੀ ਛਾ ਛੋੜਤੀ ਹੀ ਫਿਰ ਢੀਠਾ ਰਹਿ ਗਿਆ ਥਾ।
ਹੂੰ। ਠੀਕ ਹੈ, ਠੀਕ ਹੈ ਜੀ।
ਐਸੇ ਐਸੇ ਬੋਲਤੇ हैं।
ਇਸ ਤਰ੍ਹਾਂ।
ਹਾਂਜੀ।
ਤੇ ਠੀਕ, ਇਹ ਜਿਹੜਾ ਚੱਕਰ, ਹਾਂਜੀ ਹਾਂਜੀ, ਬੋਲੋ ਜੀ।
ते इस ये आगे हमारे को क्या पता मालूम कितने जमाने का बना हुआ है।
ਮੈਂ ਸਮਝ ਗਿਆ ਜੀ, ਸਮਝ ਗਿਆ।
हाँ जी
ਮਤਲਬ ਬਜ਼ੁਰਗ ਨੇ ਜੋ ਦੱਸਿਆ ਕਿ ਮਤਲਬ ਪਾਂਡਵਾਂ ਦਾ ਦੁਆਰਾ ਬਣਾਇਆ ਚੱਕਰ ਵੀ ਹੈ ਨਾ ਜੀ।
हाँ जी हाँ जी हाँ जी।
ਚਲੋ ਠੀਕ ਹੈ ਜੀ, ਹਾਂਜੀ।
ਹਾਂਜੀ, ਠੀਕ ਹੈ।
ਲੋ ਜੀ, ਅਸੀਂ ਪਿੰਡ ਵਾਲਿਆਂ ਤੋਂ ਪੁੱਛ ਕੇ ਚੱਕਰ ਵਿਊ ਤੱਕ ਪਹੁੰਚ ਗਏ ਆ। ਸਾਹਮਣੇ ਦਿਸ ਰਹੇ ਗੇਟ ਅੰਦਰ ਚੱਕਰ ਵਿਊ ਅਤੇ ਨੌਨ ਹਨ। ਮੈਂ ਇੱਥੇ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ, ਇੱਥੇ ਤੱਕ ਕਾਰ ਮੋਟਰਸਾਈਕਲ ਤੇ ਵੀ ਆ ਸਕਦੇ ਆ, ਪਰ ਤੰਗ ਰਸਤੇ ਕਰਕੇ ਥੋੜੀ ਮੁਸ਼ਕਲ ਹੁੰਦੀ ਆ। ਇਹ ਹੈ ਜੀ ਉਹ ਇਤਿਹਾਸਿਕ ਚੱਕਰ ਵਿਊ ਜਿਹੜਾ ਪਾਂਡਵਾਂ ਦੁਆਰਾ ਬਣਾਇਆ ਗਿਆ ਸੀ। ਪਿੰਡ ਵਾਲਿਆਂ ਦੇ ਦੱਸੇ ਮੁਤਾਬਕ ਇਸ ਦੀ ਰੂਪ ਰੇਖਾ ਦੁਬਾਰਾ ਤੋਂ ਬਣਾਈ ਗਈ ਆ, ਕਿਉਂਕਿ ਪੁਰਾਣਾ ਚੱਕਰ ਵਿਊ ਥੋੜਾ ਖੰਡਿਤ ਹੋ ਗਿਆ ਸੀ, ਜਿਸ ਨੂੰ ਫਿਰ ਰਿਪੇਅਰ ਕਰਵਾਇਆ ਗਿਆ। ਰਿਪੇਅਰ ਹੋਣ ਤੋਂ ਪਹਿਲਾਂ ਚੱਕਰ ਵਿਊ ਕਿਸ ਤਰ੍ਹਾਂ ਦਾ ਦਿਖਾਈ ਦਿੰਦਾ ਸੀ, ਉਹ ਵੀ ਤੁਹਾਨੂੰ ਫੋਟੋ ਰੂਪ ਦੇ ਵਿੱਚ ਦਿਖਾਲਦੇ ਹਾਂ। ਇਹ ਹੈ ਨੌਣ ਦੀ ਪਰਿਕਰਮਾ ਮਾਰਗ, ਜਿਸ ਬਾਰੇ ਪਿੰਡ ਦੇ ਲੋਕ ਬਾਰ-ਬਾਰ ਗੱਲ ਕਰਦੇ ਸੀ, ਜੋ ਕਿ ਗੁਫਾ ਰੂਪ ਵਿੱਚ ਬਣਿਆ ਹੋਇਆ ਆ। ਪਰਿਕਰਮਾ ਮਾਰਗ ਦੇ ਪਿਛਲੇ ਪਾਸੇ ਹਨੇਰਾ ਬਹੁਤ ਜ਼ਿਆਦਾ ਆ ਅਤੇ ਕੁਝ ਵੀ ਦਿਖਾਈ ਨਹੀਂ ਦਿੰਦਾ। ਇਹ ਹੈ ਉਸ ਸਮੇਂ ਦੀ ਪਾਂਡਵਾਂ ਦੁਆਰਾ ਬਣਾਈ ਗਈ ਨੌਣ, ਜਿਸ ਨੂੰ ਅਸੀਂ ਪੰਜਾਬੀ ਦੇ ਵਿੱਚ ਬੋਲੀ ਵੀ ਕਹਿ ਦਿੰਦੇ ਆ, ਜਿਸ ਦਾ ਪਾਣੀ ਹਮੇਸ਼ਾ ਸਾਫ਼ ਹੀ ਰਹਿੰਦਾ ਆ, ਇੱਕ ਅੰਮ੍ਰਿਤ ਦੇ ਬਰਾਬਰ ਆ। ਤੁਸੀਂ ਵੀ ਨੋਟ ਕੀਤਾ ਹੋਣਾ ਆ ਕਿ ਪਾਣੀ ਕਿੰਨਾ ਸਾਫ਼ ਸੀ ਨੌਣ ਦਾ। ਨੌਣ ਦੇ ਅੰਦਰ ਜਾਣ ਲਈ ਗੇਟ ਲੱਗਾ ਆ, ਜਿਸ ਤੇ ਤਾਲਾ ਲੱਗਾ ਹੋਇਆ ਆ, ਪਰ ਅਸੀਂ ਤੁਹਾਨੂੰ ਦੁਬਾਰਾ ਗ੍ਰਿਲਾਂ ਵਿੱਚੋਂ ਨੌਣ ਦਿਖਾਵਾਂਗੇ। ਤੁਸੀਂ ਵੀ ਵੇਖੋ ਕਿ ਇਸ ਦਾ ਪਾਣੀ ਕਿੱਦਾਂ ਸ਼ੀਸ਼ੇ ਵਾਂਗਰ ਸਾਫ਼ ਆ। ਦੱਖਣੀ ਪਾਸਿਓਂ ਟਿੱਲੇ ਤੇ ਚੜ੍ਹਨ ਲਈ ਪੌੜੀਆਂ ਵੀ ਬਣਾਈਆਂ ਗਈਆਂ ਆ। ਹੁਣ ਤੁਸੀਂ ਸਾਹਮਣੇ ਆਲੇ ਦੁਆਲੇ ਦਾ ਦ੍ਰਿਸ਼ ਦੇਖੋ, ਉਹ ਸਾਹਮਣੇ ਪਿੰਡ ਦਿਖਾਈ ਦੇ ਰਿਹਾ ਆ ਜਿੱਥੇ ਅਸੀਂ ਗਏ ਸੀ। ਆ ਸਾਹਮਣੇ ਟਿੱਲਾ ਬਹੁਤ ਵਧੀਆ ਲੱਗਿਆ ਸਾਨੂੰ ਇੱਥੇ ਆ ਕੇ। ਹੁਣ ਅਸੀਂ ਤੁਹਾਨੂੰ ਧੂਣੇ ਤੇ ਲੈ ਕੇ ਚੱਲਦੇ ਹਾਂ, ਜਿਹੜਾ ਚੌਵੀ ਘੰਟੇ ਚੱਲਦਾ ਹੀ ਰਹਿੰਦਾ ਆ, ਤੇ ਨਾਲੇ ਜਿਹਦਾ ਜ਼ਿਕਰ ਪਿੰਡ ਵਾਲੇ ਕਰਦੇ ਸੀ ਸ਼ਿਵਲਿੰਗ ਦਾ, ਤੇ ਉਹ ਵੀ ਤੁਹਾਨੂੰ ਅਸੀਂ ਦਿਖਾਲਦੇ ਹਾਂ। ओके, आप देखते हो यहाँ का सारा?
नहीं, कमेटी है।
अच्छा, कमेटी देखती है, ठीक है। ये फिर धूना लगा रहता है?
हाँ, लगा रहता है।
लगा रहता है, ठीक है। ये बताओ, ये रात को जहाँ किसी ने रुकना हो तो रुक सकता है आकर जहाँ पे?
हाँ, रुक सकता है, यहाँ कमरे हैं बने हुए।
अच्छा, कमरे वगैरह बने हुए हैं, ठीक है, ठीक है।
हाँ, बने हुए हैं।
ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ। ਆਸ ਕਰਦੇ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਤੁਹਾਡੀ ਸਪੋਰਟ ਤੋਂ ਬਿਨਾਂ ਅਸੀਂ ਅੱਗੇ ਨਹੀਂ ਵੱਧ ਸਕਦੇ। ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਣ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ। ਚਲੋ ਹੁਣ ਚੱਲਦੇ ਹਾਂ, ਧੰਨਵਾਦ।